ਕੈਨੇਡਾ ਵਿਖੇ ਪਿਛਲੇ ਵੀਰਵਾਰ ਤੋਂ ਭੇਦ ਭਰੇ ਹਾਲਾਤ ਅੰਦਰ ਲਾਪਤਾ ਹੋਏ ਪਿੰਡ ਅਬੂਆਲ ਦੇ 22 ਸਾਲਾ ਇਕਲੌਤੇ ਨੌਜਵਾਨ ਚਰਨਦੀਪ ਸਿੰਘ ਵੱਲੋਂ ਅਮਰੀਕਾ ਕੈਨੇਡਾ ਸਰਹੱਦ ਦੇ ਸਥਿਤ ਨਿਆਗਰਾ ਫਾਲਜ ਦੇ ਵਿੱਚ ਛਾਲ ਮਾਰ ਕੇ ਖੁਦਕਿਸ਼ੀ ਕਰਨ ਦੀ ਮਦਭਾਗੀ ਖਬਰ ਸਾਹਮਣੇ ਆਈ ਹੈ ਜ਼ਿਕਰਯੋਗ ਹੈ ਕਿ ਚਰਨਦੀਪ ਸਿੰਘ ਪੁੱਤਰ ਜੋਰਾ ਸਿੰਘ ਪੜਾਈ ਦੇ ਵਿਜੇ ਉੱਪਰ ਮਹਿਜ 10 ਮਹੀਨੇ ਪਹਿਲਾਂ ਕੈਨੇਡਾ ਗਿਆ ਸੀ ਮੇਟਕ ਨੌਜਵਾਨ ਚਰਨਦੀਪ ਸਿੰਘ ਦੇ ਇਨੀ ਦਿਨੀ ਕੈਨੇਡਾ ਤੋਂ ਆਏ ਹੋਏ ਚਾਚਾ ਸੁਖਮਿੰਦਰ ਸਿੰਘ ਨੇ ਦੱਸਿਆ ਕਿ ਭਤੀਜੇ ਚਰਨਦੀਪ ਸਿੰਘ ਵੱਲੋਂ ਕੁਤਕਸੀ ਕਰ ਲੈ ਜਾਣ ਸੰਬੰਧੀ ਜਾਣਕਾਰੀ ਕੈਨੇਡਾ ਪੁਲਿਸ ਵੱਲੋਂ ਹੌਂਦੇ ਦਿੱਤੀ ਗਈ ਹੈ ਪੁਲਿਸ ਅਨੁਸਾਰ ਚਰਨਦੀਪ ਸਿੰਘ ਨੇ ਆਪਣਾ ਫੋਨ ਨਿਆਗਰਾ ਫਾਲਸ ਦੇ ਕੰਡੇ ਰੱਖ ਕੇ ਡੂੰਘੇ ਪਾਣੀ ਵਿੱਚ ਛਾਲ ਮਾਰ ਦਿੱਤੀ ਪੋਰਸਾ ਅਨੁਸਾਰ ਹਜੇ লাশ ਦੀ ਸਨਾਖਤ ਡੀਐਨਏ ਵਿਧੀ ਰਾਹੀਂ ਹੋਵੇਗੀ ਕਿਉਂਕਿ ਨਿਆਗਰਾ ਫਾਲਜ ਵਿੱਚੋਂ ਇਸ ਵਕਫੇ ਦੌਰਾਨ ਮ੍ਰਿਤਕ ਦੇਹਾਂ ਮਿਲੀਆਂ ਨੇ ਨੌਜਵਾਨ ਵੱਲੋਂ ਚੁੱਕੇ ਇਸ ਕਦਮ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ ਫਿਲਹਾਲ ਇਸ ਘਟਨਾ ਨਾਲ ਪੂਰੇ ਅੱਬੂਬਾਲ ਪਿੰਡ ਅੰਦਰ ਸੋਗ ਦਾ ਮਾਹੌਲ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਬਰਲਾਬ ਚੱਲ ਨਹੀਂ ਹੋ ਰਿਹਾ ਸੀ ਪਰਿਵਾਰ ਨੇ ਕੈਨੇਡਾ ਰਹਿੰਦੇ ਐਨਆਰਆਈਜ਼ ਅਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ ਰਾਏਕੋਟ ਤੋਂ ਹਾਕਮ ਸਿੰਘ ਢਾਲੀਵਾਲ ਦੀ ਰਿਪੋਰਟ ਨਾਮ ਹੈ ਸੁਖਮਿੰਦਰ ਸਿੰਘ ਹੈ ਸੁਖਮਿੰਦਰ ਜੀ ਜਿਹੜੇ ਆਪਣੇ ਕਟਨਾਵਾਰ ਪੁੱਛਿਆ ਉਹਨੇ ਕੀ ਜਾਣ ਤੱਲੇ ਬਦਲ ਕਟਨਾ ਮੈਰੀ ਸਾਨੂੰ ਐ ਦੁਬਾਰਾ ਵਾਲੇ ਦਰਨਾ ਇਹ ਤੋਂ ਪਿੰਡ ਚੋਂ ਮੁੰਡਾ ਉਹਨੇ ਆ ਕੇ ਦੱਸਿਆ ਵੀ ਪਹਿਲਾਂ ਇਹਨਾਂ ਨੇ ਪਰਿਵਾਰ ਨੂੰ ਪੁੱਛਿਆ ਆ ਕੇ ਵੀ ਤੁਹਾਡੇ ਕਿੰਨੇ ਦਿਨ ਪਹਿਲਾਂ ਚਰਨਦੀਪ ਨਾਲ ਗੱਲ ਹੋਈ ਆ ਮੁੰਡੇ ਦਾ ਨਾਮ ਚਰਨਦੀਪ ਸਿੰਘ ਸੀ ਜੀ ਇਹ ਕਹਿੰਦੇ ਵੀ 2-3 ਦਿਨ ਹੋ ਗਏ ਫਿਰ ਉਹਨੇ ਇੰਸਟਾਗ੍ਰਾਮ ਦੀ ਇੱਕ ਪੋਸਟ ਦਿਖਾਈ ਵੀ ਉੱਤੇ ਸੀਗਾ ਵੀ ਵੀਰਵਾਰ ਤੋਂ ਕੈਨੇਡਾ ਤੋਂ ਮੁੰਡਾ ਚਰਨਦੀਪ ਸਿੰਘ ਇਹ ਲਾਪਤਾ ਹੈਗਾ ਤੇ ਫਿਰ ਜਦ ਹੀ ਮੇਰੇ ਕੋਲੇ ਆ ਗਿਆ ਉਧਰ ਕਰੇ ਤੇ ਉੱਤੇ ਜਿਹੜਾ ਇੰਸਟਾਗ੍ਰਾਮ ਦੀ ਪੋਸਟ ਤੇ ਨੰਬਰ ਦਿੱਤਾ ਆਇਆ ਸੀ ਅਸੀਂ ਉੱਤੇ ਜਦ ਹੀ ਉਹ ਮੁੰਡਿਆਂ ਨਾਲ ਸੰਪਰਕ ਕਰ ਲਿਆ ਉਹ ਦਾ ਰੂਮ ਮੇਟ ਸੀਗਾ ਮੁੰਡਾ ਜਿੱਥੇ ਇਕੱਠੇ ਰਹਿੰਦੇ ਸੀ ਤੇ ਉਹਨੇ ਦੱਸਿਆ ਵੀ ਇਹ ਘਰੋਂ ਕੰਮ ਤੇ ਗਿਆ ਵੀਰਵਾਰ ਨੂੰ ਤੇ ਮੁੜ ਕੇ ਵਾਪਸ ਨਹੀਂ ਆਇਆ ਤੇ ਇਹਦਾ ਫੋਨ ਵੀ ਉਦੋਂ ਤੋਂ ਹੀ ਕੰਟੀਨਿਊਸ ਸਵਿਚ ਆਫ ਆ ਰਿਹਾ ਸੀ ਇਹ ਜਿਹੜਾ ਡੈਥ ਵਾਲੇ ਕੇਰੇ ਦਾ ਪਤਾ ਹੈ ਡੈਥ ਵਾਲੇ ਹੀ ਫਿਰ ਅਸੀਂ ਜਦ ਹੀ ਕੈਨੇਡਾ ਪੁਲਿਸ ਨੂੰ ਉੱਥੋਂ ਦਾ ਲੋਕਲ ਨੰਬਰ ਕੱਢ ਕੇ ਬੇਸਿਕਲੀ ਮੈਂ ਕੈਨੇਡਾ ਤੋਂ ਹੀ ਆਇਆ ਹਾਂ ਕੈਨੇਡਾ ਤੋਂ ਹੀ ਆਇਆ 8 ਤਰੀਕ ਨੂੰ ਪਿਛਲੇ ਨੂੰ ਤੇ ਅਸੀਂ ਮੈਂ ਲੋਕਲ ਪੁਲਿਸ ਦਾ ਨੰਬਰ ਕੱਢ ਕੇ ਜਿਹੜੀ ਉਹਨਾਂ ਨੂੰ ਆਪਦੇ ਬੰਨਿਆਂ ਕੰਪਲੇਂਟ ਕੀਤੀ ਤੇ ਕੇਸ ਬਾਰੇ ਪੁੱਛਿਆ ਸੀ ਜੀ ਫਿਰ ਉਹਨਾਂ ਨੇ ਸਾਨੂੰ ਕਿਹਾ ਸੀ ਅਜੇ ਅਸੀਂ ਕੋਈ ਆਫਸਰ ਲਾਇਆ ਨਹੀਂ ਤੇ ਮੰਡੇ ਨੂੰ ਉਹਨਾਂ ਨੇ ਫਿਰ ਕਿਸੇ ਆਫਸਰ ਦੀ ਡਿਊਟੀ ਲਾਈ ਸੀ ਉਸ ਤੋਂ ਬਾਅਦ ਕੀ ਪਿੰਟਚ ਸੀਗੇ ਉਹ ਮੇਰੇ ਨਾਲ ਉਹਨਾਂ ਦੀ ਮੈਨੂੰ ਵੀ ਕਾਲ ਆ ਸੀ ਮੈਂ ਵੀ ਉਹਨਾਂ ਨੂੰ ਕਾਲ ਕਰਦਾ ਸੀ ਤੇ ਕੱਲ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਵੀ ਸਾਨੂੰ ਸੀਸੀਟੀਵੀ ਫੁਟੇਜ ਮਿਲ ਮਿਲ ਗਈਆਂ ਵੀ ਮੰਡੇ ਥੋੜੇ ਜਿਹੜੀ ਹੈਗੀ ਐ ਵੀ ਡੱਟ ਹੋ ਗਏ ਤੇ ਡੀਐਨਏ ਵਾਸਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਸੀਗਾ ਵੀ ਇਹਦਾ ਕੋਈ ਪੁਰਾਣਾ ਦੰਦ ਘਰੇ ਪਿਆ ਹੋਵੇ ਜਾਂ ਬਾੜ ਇਦੇ ਸਰ ਦੇ ਕੋਈ ਹੋਣ ਇਹਨਾਂ ਦੱਸਦਾ ਸੀ ਉਹਨਾਂ ਨੂੰ ਵੀ ਇੰਡੀਆ ਦੇ ਵਿੱਚ ਅਸੀਂ ਐ ਕੁਝ ਰੱਖਦੇ ਨਹੀਂ ਹੈਗੇ ਨਾ ਬਾਗ ਰੱਖਦੇ ਆ ਨਾ ਡੀ ਦੰਦ ਵਗੈਰਾ ਨਹੀਂ ਤੇ ਅੱਜ ਸਵੇਰੇ ਰਾਤ ਫਿਰ ਪਰਿਵਾਰ ਮੇਰੇ ਨਾਲ ਸੀ 11 ਵਜੇ 1 ਵਜੇ ਦੀ ਅਪਾਇੰਟਮੈਂਟ ਸੀ ਸਾਡੀ ਉਹਦੇ ਨਾਲ ਗੱਲ ਕਰਨ ਦੀ ਪਰ ਇਧਰ ਇਧਰਲੇ ਟਾਈਮ ਨਾਲ ਰਾਤ ਸੀ 11 ਵਜੇ ਗੱਲ ਕੀਤੀ ਸੀ ਉਹਨੇ ਮੈਨੂੰ ਡਿਕਲੇਅਰ ਕਰਤਾ ਸੀ ਪਰ ਮੈਂ ਪਰਿਵਾਰ ਨੂੰ ਨਹੀਂ ਸੀ ਦੱਸਿਆ ਫਿਰ 7:54 ਕਮਿੰਟ ਤੇ ਅੱਜ ਸਵੇਰੇ ਉਹਦਾ ਫੇਰ ਦੁਆਰੇ ਕਾਂਸਟੇਬਲ ਦਾ ਫੋਨ ਆਇਆ ਸੀਗਾ ਤੇ ਉਹਨੇ ਮੈਨੂੰ ਪੁੱਛਿਆ ਸੀ ਪਰਿਵਾਰ ਨੂੰ ਦੱਸਤਾ ਕਿ ਨਹੀਂ ਹਜੇ ਮੈਂ ਕਿਹਾ ਵੀ ਮੈਂ ਪਰਿਵਾਰ ਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਮੈਂ ਉਹ ਕਹਿੰਦਾ ਵੀ ਤੂੰ ਦੱਸ ਸਕਦਾ ਜਾਂ ਅਸੀਂ ਐਮਬੈਸੀ ਦੇ ਥਰੂ ਵੀ ਦੱਸ ਲਈ ਹੈ ਨਾ ਮੈਂ ਕਿਹਾ ਮੈਂ ਦੱਸਤਾ ਸਕਦਾ ਵੀ ਪਰ ਜੇ ਤੁਸੀਂ 100% ਸ਼ੋਰ ਹੋਊਂਗੇ ਇਹਦੀ ਮੁੰਡੇ ਦੀ ਡੈਥ ਹੋ ਚੁੱਕੀ ਆ ਨਾ ਤੇ ਫਿਰ ਮੈਂ ਉਹਨੂੰ ਜਿਹੜੀ ਸੀਸੀਟੀਵੀ ਉਹਦੇ ਬਾਰੇ ਪੁੱਛਿਆ ਸੀਗਾ ਵੀ ਸੀਸੀਟੀਵੀ ਫੁਟੇਜ ਸਾਨੂੰ ਉਹ ਭੇਜ ਦਿਓ ਮੈਂ ਪਰਿਵਾਰ ਨੂੰ ਦਿਖਾ ਦੂੰਗਾ ਉਹ ਕਹਿੰਦਾ ਵੀ ਇਹ ਮੈਂ ਸੁਪਰਵਾਈਜ਼ਰ ਸਾਡਾ ਹੈ ਨਹੀਂਗਾ ਸੋਮਵਾਰ ਨੂੰ ਸੁਪਰਵਾਈਜ਼ਰ ਆਊਗਾ ਪਲੀਜ਼ ਦਾ ਜਿਹੜਾ ਸੁਪਰਵਾਈਜ਼ਰ ਆ ਬਿਯੋਧਨਾ ਸਲਾਹ ਕਰਕੇ ਅਸੀਂ ਤੁਹਾਨੂੰ ਕੋਸਟਲ ਫੋਟੋਗ੍ਰਾਫੀ ਉਸ ਤੋਂ ਜੋ ਕਾਸਪੈਕਚਰ ਨਾਲ ਕੇ ਅਸੀਂ ਤੁਹਾਨੂੰ ਸੋਮਵਾਰ ਤੱਕ ਪ੍ਰੋਵਾਈਡ ਕਰਵਾ ਦਾਂਗੇ ਤੇ ਪਰਿਵਾਰ ਨੂੰ ਉਹਨੇ ਮੈਨੂੰ ਡਿਕਲੇਅਰ ਕਰਨ ਨੂੰ ਕਿਹਾ ਤਾਂ ਅਸੀਂ ਮੈਂ ਪਰਿਵਾਰ ਨੂੰ ਦੱਸਤਾ ਵੈਸੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਅਸੀਂ ਇੰਡੀਅਨ ਐਂਬੈਸੀ ਨੂੰ ਵੀ ਆਲਰੇਡੀ ਇਹ ਕਰਨੇ ਬਾਰੇ ਦੱਸ ਚੁੱਕੇ ਬੋਰਡ ਦਾ ਡਾਟਾ ਬੋਰਡ ਦੀ ਗੌਰ ਦੇ ਜੀ ਹੋਰ ਵੀ ਜਰਾਾ ਸੰਪਰਕ ਚੱਲ ਰਿਹਾ ਹੈਗਾ ਅਜੇ ਤੱਕ ਮੈਨੂੰ ਪੁੱਛਿਆ ਸੀਗਾ ਵੀ ਡੈੱਡ ਬੋਡੀ ਬਾਰੇ ਕੀ ਕਰ ਸਕਦੇ ਆ ਸੀਗਾ ਉਹ ਕਹਿੰਦਾ ਵੀ ਹਜੇ ਇਹ ਪਹਿਲਾਂ ਡੀਐਨਏ ਹੋਊਗਾ ਪਹਿਲਾਂ ਬੋਡੀ ਡਿਕਲੇਅਰ ਹੋਊਗੀ ਵੀ ਇਹਦੀ ਕਿਹੜੀ ਬੋਡੀ ਆ ਕਿਉਂਕਿ ਉੱਥੇ ਆਮ ਹੋਰ ਵੀ ਬਡੀਆਂ ਹੁੰਦੀਆਂ ਨੇ ਉਹਨਾਂ ਕੋਲੇ ਜਦੋਂ ਡੀਐਨਏ ਡਿਕਲੇਅਰ ਹੋ ਗਿਆ ਉਹ ਇੱਥੇ ਉੱਥੇ ਇਹਨਾਂ ਦਾ ਨਾਮ ਕੋਈ ਹੋਣ ਕਰਕੇ ਹੁਣ ਇੰਡੀਅਨ ਐਂਬੈਸੀ ਰੇਂਜ ਕਰੋਗੀ ਤੇ ਇਹਨਾਂ ਦੇ ਘਰ ਚੋਂ ਜਾਂ ਇਹਦੀ ਭੈਣ ਦਾ ਮੁੰਡੇ ਦਾ ਜਾਂ ਇਹਦੇ ਡੈਡੀ ਦਾ ਜਾਂ ਮੰਮੀ ਦਾ ਕਿਸੇ ਦਾ ਡੀਐਨਏ ਲੈ ਕੇ ਫਿਰ ਮੈਚ ਕਰਨਗੇ ਫਿਰ ਮੈਚ ਕਰਕੇ ਫਿਰ ਬੋਡੀ ਡਿਕਲੇਅਰ ਹੋ ਫਿਰ ਗਾਹਾਂ ਪ੍ਰੋਸੈਸ ਸ਼ੁਰੂ ਹੋਊਗਾ ਇਹਦੇ ਵਾਸਤੇ ਉਹ ਕਹਿੰਦਾ ਸੀ ਇੱਕ ਮਹੀਨਾ ਵੀ ਲੱਗ ਸਕਦਾ 2 ਮਹੀਨੇ ਵੀ ਜਾਂ ਜ਼ਿਆਦਾ ਟਾਈਮ ਵੀ ਇਹਦੇ ਸੁਲੱਗ ਸਕਦਾ ਜੀ ਕੀ ਨਾਮ ਆਪ ਵੀ ਤੁਹਾਡਾ ਯੋਰਾ ਜੀ ਕਿਹੜਾ ਬੇਟਾ ਰੋਟਾ ਤਬੂਆ ਅੱਛਾ ਕੀ ਜਿਹੜੀ ਘਟਨਾ ਵਾਪਰੀ ਹੈ ਉਹਦੇ ਬਾਰੇ ਕੀ ਤੁਹਾਨੂੰ ਕੋਈ ਲੱਗਦਾ ਇਹ ਤੋਂ ਸੀ ਇਹ ਸਾਡਾ ਬੇਟਾ ਸੀ ਕੀ ਨਾਮ ਉਹਦਾ ਕਿਰਨਦੀਪ ਸਿੰਘ ਕਿੰਨੀ ਕੋਰ ਕਿੰਨੀ ਉਮਰ ਕਿਦੋਂ ਪੜਨ ਤੇ ਗਿਆ ਸੀ ਕਿਵੇਂ ਗਿਆ ਸੀ ਕਿਵੇਂ ਇਹ ਜੀ 10 ਮਹੀਨੇ ਹੋ ਗਏ گیا اس سٹڈی بھی جے تھے اچھا سٹڈی میں کو ہاں پڑھائی خاطر نے 48 مہینے ਦੀਆਂ چھٹیاں ਸੀ ਉਹਦਾ ਕੰਮ ਦੇਖਦਾ ਸੀ ਵੀਰਵਾਰ ਨੂੰ ਸਾਨੂੰ ਪਤਾ ਲੱਗਿਆ ਵੀ ਆ ਗੱਲ ਹੋ ਗਈ پوਹਟ ਪਈ ਹੋਈ ਜੀ ਮੁੰਡਾ ਘਰੇ ਨਹੀਂ ਆਇਆ ਜਦੇ ਸਾਡੇ ਚਾਚੇ ਦਾ ਮੁੰਡਾ ਇਹਨਾਂ ਨੇ ਕੈਨੇਡਾ ਰਹੇ ਆ ਇਹਨਾਂ ਨੇ ਆ ਕੇ ਜਿਹੜਾ ਕੋ ਕੰਮਾਸ਼ੀ ਕਰਿਆ ਸਾਨੂੰ ਤਾਂ ਇਹ ਚੀਜ਼ ਦਾ ਅੱਜ ਪਤਾ ਲੱਗਿਆ ਵੀ ਆਪਾ ਨਾਮ ਵਰਤਦੇ ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ ਉਹ ਪਰਿਵਾਰ ਚੋਂ ਪਾਉਣਾ ਹੈ ਐਕਮਾਇਆ ਜੀ ਇੱਕ ਮੇਰੇ ਘਰ ਆ ਲਈ ਆ ਇਹ ਇੱਕ ਉਹ ਮੇਰੀ ਲੜਕੀ ਆ ਇੱਕ ਇਹਨਾਂ ਦਾ ਚਾਚਾ ਦੇ ਚਾਚੀ ਆ ਕੀ ਹੋ ਸਰਕਾਰ ਤੋਂ ਮੰਗ ਸਰਕਾਰ ਤੋਂ ਮੰਗ ਇਹੀ ਕਰ ਰਹੇ ਆ ਵੀ ਡੈੱਡ ਬੋਡੀ ਜਾਂਦੀ ਜਾਵੇ ਸਾਡੀ ਮਦਦ ਕਰੀ ਜਾਵੇ ਗਰੀਬ ਪਰਿਵਾਰਾਂ ਪੈਸੇ ਇਕੱਠੇ-ਕੁੱਠੇ ਕਰਕੇ ਅਸੀਂ ਲਾਏ ਸੀ ਇਹਨਾਂ ਸਰਪੰਚ ਵਿੰਦਰ ਸਿੰਘ ਦਾ ਬੂਲ 502 ਇੱਕ ਮੰਦਪੜੀ ਤੇ ਡਰਾਫਟ ਪੜਾਉਣ ਦਾ ਕੰਮ ਹੈ ਕਿ ਜਿਹੜੇ ਸ਼ਹੀਦ ਹੋ ਕੇ ਕਮਰ ਕਟ ਪ੍ਰਸ਼ਾਸਨ ਤੇ ਆਪਰਾ ਸਰਕਾਰ ਤੋਂ ਇਹ ਜਿਹੜਾ ਆਪਣੇ ਜੋਰਾ ਸਿੰਘ ਦਾ ਬੇਟਾ ਸੀ ਚਰਨਦੀਪ ਸਿੰਘ ਤੇ ਇਹ ਬਹੁਤ ਸਧਾਰਨ ਪਰਿਵਾਰ ਗਰੀਬ ਪਰਿਵਾਰ ਇਹਨਾਂ ਨੇ 10 ਮਹੀਨੇ ਪਹਿਲਾਂ ਉਹਨਾਂ ਨੂੰ ਬਹੁਤ ਖੁਸ਼ੀਆਂ ਨਾਲ ਪੈਸਾ ਇਕੱਠਾ ਕਰਕੇ ਇਧਰ ਉਧਰੋਂ ਕੈਨੇਡਾ ਭੇਜਿਆ ਵੀ ਵੀ ਆਪ ਤਾਂ ਵਧੀਆ ਕੰਮ ਕਰਕੇ ਸੈਟਲ ਹੋ ਜੂ ਤੇ ਸਾਡੇ ਘਰ ਦਾ ਵੀ ਕੁਝ ਸਮojh ਤੇ ਇਹਦੀ ਮੌਤ ਵੀ ਜਦ ਸਾਨੂੰ ਪਿੰਡ ਚ ਖਬਰ ਚੋਬਾ ਦਾ ਪਤਾ ਲੱਗਿਆ ਸਾਰੇ ਪਿੰਡ ਵੀ ਬਹੁਤ ਦੁੱਖੋਇਆ ਤੇ ਸਾਰਾ ਪਿੰਡ ਹੀ ਸੋਗ ਚ ਤੇ ਅਸੀਂ ਸਰਕਾਰ ਨੂੰ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਇਹਦੀ ਲਾਸ਼ ਜਲਦੀ ਤੋਂ ਜਲਦੀ ਇਹਦੇ ਮਾਪਿਆਂ ਨੂੰ ਸਪੋਰਟ ਹੋਵੇ ਤੇ ਸਾਨੂੰ ਇੰਡੀਆ ਚ ਆਕੇ ਦਾ ਅਸੀਂ ਜਿਹੜਾ ਅੰਤ ਨੂੰ ਸੰਸਾਰ ਕਰ ਸਕੀ ਤੇ ਅਸੀਂ ਐਮਪੀ ਸਾਹਿਬ ਨੂੰ ਸਾਡੇ ਹਲਕੇ ਦੇ ਵਧੀਆ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਉਹ ਵੀ ਉਧਰਲੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੀ ਡੈੱਡ ਬੋਡੀ ਦੀ ਮਦਦਤ ਕਰਨ ਤੇ ਹੋਰ ਵੀ ਮੈਂ ਐਨ ਆਰ ਆਈ ਸਾਡੇ ਜਿੰਨੇ ਵੀ ਵੀਰ ਆ ਉਹਨਾਂ ਨੂੰ ਵੀ ਕਹਿਣਾ ਵੀ ਇਹ ਬਹੁਤ ਗਰੀਬ ਪਰਿਵਾਰ ਆ ਵੀ ਆਪਾਂ ਇਹਨਾਂ ਦੀ ਜਿੰਨੀ ਸੱਤ ਵੱਤ ਹੈਲਪ ਕਰੀ ਅਸੀਂ ਨਗਰ ਮੀ ਉਹ ਵੀ ਕਰਾਂਗੇ ਵੀ ਇਹਨਾਂ ਦੀ ਹੈਲਪ ਹੋ ਸਕੇ ਤੇ ਇਹਨਾਂ ਦਾ ਬੇਟਾ ਦੀ ਨਾਲ ਇਹਨਾਂ ਨੂੰ ਮਿਲ ਸਕੇ ਮੇਰੇ ਪਰਿਵਾਰ ਚ ਹੋਰ ਕੋੜਾ ਕਿੱਨੇ ਬਚਿ ਸਕੇ ਇਹਦੇ ਪਰਿਵਾਰ ਚ ਕਿੰਨੇ ਬੱਚੇ ਸੀ ਜਾਂ ਕੋਣ ਹੋਰ ਕੋਣ ਕੋੜਾ ਇਹਨਾਂ ਦੇ ਪਰਿਵਾਰ ਚ ਜੀ ਦੇਖੋ ਬੇਟਾ ਸੀਗਾ ਇਹਦੇ ਇਹਨਾਂ ਦੇ ਚੋਰਾ ਸੰਘ ਤੇ ਬ੍ਰਦਰ ਤੇ ਵੀ ਕੋਈ ਬੱਚਾ ਨਹੀਂ ਇੱਕ ਬੇਟੀ ਐ ਉਸ ਤੋਂ ਵੀ ਨਾ ਤੇ ਸਾਰਾ ਘਰ ਹੀ ਖਾਲੀ ਹੋ ਗਿਆ ਜੀ ਉਹ ਘਰਾਂ ਚ ਇੱਕ ਬੇਟਾ ਸੀ ਹਾਂਜੀ ਹਾਂਜੀ ਦੋਨੋਂ ਇੱਕ ਹੀ ਬੇਟਾ ਸੀ ਜੀ ਤਾਂ ਹੀ ਤਾਂ ਚਾਮਲਾ ਅੱਡਾ ਨਾਲ ਭੇਜਿਆ ਸੀਗਾ ਜੀ ਤੇ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਆ ਬਈ ਉਹਦੀ ਇਹਨਾਂ ਦੀ ਹੈਲਪ ਕਰਕੇ ਵੀ ਉਹ ਬੌਦੀ ਸੰ ਜਲਤੋ ਜਲਦ ਵੀ ਉਹਦੀ ਮਿਲ ਜੀ ਇਹਨਾਂ ਨੇ ਇੰਡੀਆ ਭਗਾਈ ਜੀ ਹਾਂ ਜੀ